ਬਾਈ ਪ੍ਰੋਡਿਊਸਰ ਨੇ ਜਿੱਤ ਲਿਆ ਦਿਲ, ਪਹੁੰਚ ਗਿਆ ਖਨੌਰੀ ਧਰਨੇ ਦੇ ਵਿੱਚ, ਕਰ ਦਿੱਤਾ ਕੁਝ ਅਜਿਹਾ ਕਿ ਲੋਕਾਂ ਨੇ ਪ੍ਰੋਡਿਊਸਰ ਦੀ ਕਰੀ ਵਾਹ ਵਾਹ ਅਤੇ ਪ੍ਰੋਡਿਊਸਰ ਨੂੰ ਕਿਹਾ ਕਿ ਬਾਕੀ ਬਾਈ ਤੂੰ ਦਿਲ ਦਾ ਹੀਰਾ ਬੰਦਾ ਹੈ।
ਬਾਈ, ਕਿਵੇਂ ਤਿਆਰੀ ਹੈ ਪੂਰੀ? ਪਹੁੰਚ ਗਏ ਐ? ਹੈਲਮਟ ਲੈ ਕੇ ਪਹੁੰਚੋ ਖਾਸ ਤੌਰ ਤੇ ਕਾਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television.
bullet proof helmet ਆ ਜੀ, ਤੂੰ ਤਾਂ
ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਜਿਹੜਾ ਧਰਨਾ ਚੱਲ ਰਿਹਾ, ਇਸ ਧਰਨੇ ਦੇ ਵਿੱਚ ਕਿਸਾਨਾਂ ਦੇ ਕਈ ਵਾਰ ਹੌਸਲੇ ਟੁੱਟਦੇ ਨੇ, ਕਈ ਵਾਰ ਬਣਦੇ ਨੇ।
ਯਾਰ ਬਾਈ, ਬਹੁਤ ਵੱਡੀ ਗੱਲ ਆ, ਲੋਕ ਆ ਹੀ ਨਹੀਂ ਰਹੇ ਅੱਗੇ, ਤੁਸੀਂ ਪਹੁੰਚੇ ਹੋ, ਇੰਨੀ ਬਹੁਤ ਵੱਡੀ ਗੱਲ ਆ। ਤੁਹਾਡੀ ਹੱਲਾਸ਼ੇਰੀ ਬਹੁਤ ਆ। ਤਾਂ ਦੇਖ ਰਹੇ ਹੋ ਬਾਈ, ਪ੍ਰੋਡਿਊਸਰ ਆ ਬਾਈ ਪਹੁੰਚਿਆ, ਕਿਉਂਕਿ ਯਾਰ ਕਦੋਂ ਬੰਦਾ ਚਿਹਰਾ ਥੋੜਾ ਮਸ਼ਹੂਰ ਹੁੰਦਾ ਨਾ, ਔਖਾ ਬਹੁਤ ਹੋ ਜਾਂਦਾ।
ਹੁੰਦਾ ਵੀ ਕੁਝ ਇਸੇ ਤਰ੍ਹਾਂ, ਜਦੋਂ ਕਿਤੇ ਕੋਈ ਮੰਗ ਚੱਲ ਰਹੀ ਹੋਵੇ ਤਾਂ ਹੌਸਲੇ ਬਣਦੇ ਅਤੇ ਟੁੱਟਦੇ ਰਹਿੰਦੇ ਨੇ, ਇਹ ਕੋਈ ਜ਼ਿਆਦਾ ਵੱਡੀਆਂ ਗੱਲਾਂ ਨਹੀਂ।
ਹੈਲਮਟ ਵੀ ਬਾਈ ਲੈ ਕੇ ਪਹੁੰਚਿਆ, ਕਹਿੰਦਾ ਅੱਗੇ ਚੱਲਣਾ ਪੂਰਾ, ਪਿੱਛੇ ਨਹੀਂ ਹਟਣਾ।
ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਬਹੁਤ ਸਾਰੇ ਕਲਾਕਾਰ ਕਿਸਾਨਾਂ ਦੇ ਨਾਲ ਖੜ ਗਏ ਸੀ, ਪਰ ਇਸ ਵਾਰ ਕੋਈ ਟਾਮਾ ਟੱਲਾ ਹੀ ਕਲਾਕਾਰ ਹੋਵੇਗਾ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਖੜਿਆ ਹੋਵੇਗਾ।
ਬਾਈ ਪੂਰੀ ਟੀਮ ਲੈ ਕੇ ਪਹੁੰਚਿਆ ਬਾਈ ਆਪਦੀ, ਤੁਸੀਂ ਦੇਖ ਰਹੇ ਹੋ ਆਲੇ ਦੁਆਲੇ। ਪੂਰੀ ਟੀਮ ਆਈ ਆ ਬਾਈ, ਪੂਰੀ ਟੀਮ ਆਈ ਹੈਗੀ। ਅੱਜ ਇਹ ਦਿਨ ਕਾਲ ਦਿੱਤੀ ਗਈ ਸੀ, ਅੱਜ ਇਹ ਦਿਨ ਹੀ ਬੰਦੇ ਦੀ ਲੋੜ ਹੈਗੀ।
ਸਾਰੇ ਹੀ ਜਾਂ ਤਾਂ ਡਰ ਰਹੇ ਨੇ ਜਾਂ ਫਿਰ ਪਤਾ ਨਹੀਂ ਕਿਹੜੀ ਚੀਜ਼ ਦੀ ਘਬਰਾਹਟ ਹੈ।
ਜਿਹੜੇ ਫੇਸਬੁੱਕ ਵਾਲੇ ਨੇ, ਵੱਡੇ ਵਿਦਵਾਨ ਨੇ, ਉਹ ਤੁਹਾਨੂੰ ਪਤਾ ਹੀ ਆ, ਪਹਿਲੀ ਵੀਡੀਓ ਬਣਾ ਕੇ ਪਾ ਗਏ।
ਪਰ ਦੋਸਤੋ, ਕੁਝ ਆਪਣੇ ਐਸੇ ਮੁੰਡੇ ਵੀ ਨੇ ਜੋ ਕਿ ਆਪਣੇ ਕੈਰੀਅਰ ਦੀ ਪਰਵਾਹ ਨਾ ਕਰਦੇ ਹੋਏ ਕਿਸਾਨਾਂ ਦੇ ਨਾਲ ਖੜਦੇ ਨੇ।
ਅੱਜ ਇਹ ਦਿਨ ਜ਼ਰੂਰਤ ਸੀਗਾ, ਅੱਜ ਜ਼ਰੂਰਤ ਆ ਅੱਜ ਇਹ ਦਿਨ Producer dxx ਟੀਮ।
ਉਹਨਾਂ ਵਿੱਚੋਂ ਇੱਕ ਹੈ ਪ੍ਰੋਡਿਊਸਰ। 21 ਤਰੀਕ ਨੂੰ ਕਾਲ ਸੀ ਦਿੱਲੀ ਜਾਣ ਦੀ ਕਿ ਅੱਗੇ ਵਧਾਂਗੇ।
ਪੱਕਾ ਬਾਈ ਪਹੁੰਚ ਗਿਆ। ਇਹ ਬਾਈ ਕੱਲੇ ਵੀਡੀਓ ਵਾਲੇ ਨਹੀਂ ਹੈਗੇ, ਬਾਈ ਕਹਿੰਦਾ ਇੱਥੇ ਵੀ ਅੱਗੇ ਹੋਣਾ, ਕਿਸਾਨਾਂ ਦੇ ਪੁੱਤਾਂ, ਕਿਸਾਨੀ ਮੋਰਚੇ 'ਚ ਬਾਈ ਅੱਗੇ।
ਉਸ ਦਿਨ ਪ੍ਰੋਡਿਊਸਰ ਧਰਨੇ ਤੇ ਪਹੁੰਚ ਗਿਆ ਅਤੇ ਪ੍ਰੋਡਿਊਸਰ ਕੋਈ ਪਿੱਛੇ ਨਹੀਂ ਖੜਿਆ ਲੁੱਕ ਕੇ, ਪ੍ਰੋਡਿਊਸਰ ਬਿਲਕੁਲ ਅੱਗੇ ਜਾ ਕੇ ਖੜਿਆ ਅਤੇ ਪ੍ਰੋਡਿਊਸਰ ਨੇ ਕਿਹਾ ਕਿ ਬਾਈ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦਾ ਪੁੱਤ ਆ।
ਬਾਈ, ਕੋਈ ਸੰਦੇਸ਼ ਕੋਈ ਪੰਜਾਬੀਆਂ ਵਾਸਤੇ?
ਪ੍ਰੋਡਿਊਸਰ ਪੂਰੀ ਟੀਮ ਲੈ ਕੇ ਖਨੌਰੀ ਪਹੁੰਚਿਆ ਸੀ, ਉਸ ਦੇ ਨਾਲ ਉਸ ਦੀ ਸਾਰੀ ਟੀਮ ਸੀ। ਬਾਈ ਪ੍ਰੋਡਿਊਸਰ ਨਾਲ ਗੱਲਬਾਤ ਕਰੀ ਸੁਣਾਉਂਦੇ ਆ, ਪਰ ਤੁਹਾਨੂੰ ਦੱਸ ਦਿੰਦੇ ਆ ਕਿ ਪ੍ਰੋਡਿਊਸਰ ਹੈ ਜਿਹੜਾ ਦਿਲ ਦਾ ਹੀਰਾ ਬੰਦਾ ਹੈ, ਪਰ ਕਈ ਵਾਰ ਐਵੇਂ ਫਾਲਤੂ ਚ ਪ੍ਰੋਡਿਊਸਰ ਨੂੰ ਨਿਸ਼ਾਨਾ ਵੀ ਬਣਾਇਆ ਜਾਂਦਾ ਰਿਹਾ ਹੈ, ਪਰ ਫੇਰ ਵੀ ਫੱਕਰ ਨੂੰ ਕੋਈ ਗੁੱਸਾ ਗਿਲਾ ਨਹੀਂ ਕਿਸੇ ਨਾਲ।
ਪ੍ਰੋਡਿਊਸਰ, ਟਾਈਮ ਦਿਖਾ ਦੇ ਇੱਕ ਵਾਰੀ ਬਾਈ, 11 ਦੇ ਬਾਈ ਉੱਪਰ ਹੋ ਗਿਆ ਟਾਈਮ।
ਪ੍ਰੋਡਿਊਸਰ ਨਾਲ ਹੋਈ ਗੱਲਬਾਤ ਸੁਣਾ ਦਿੰਦੇ ਆ।
ਪ੍ਰੋਡਿਊਸਰ ਬਾਈ, ਕੀ ਹਾਲ ਨੇ?
ਵਧੀਆ ਜੀ, ਵਧੀਆ ਜਮਾ ਠੀਕ ਠਾਕ।
ਬਾਈ, ਕਿਵੇਂ ਤਿਆਰੀ ਹੈ ਪੂਰੀ?
ਪੂਰੀ ਫੁੱਲ ਤਿਆਰੀ ਆ ਬਾਈ ਪੂਰੀ।
ਪਹੁੰਚੇ ਗਏ ਐ?
ਪਹੁੰਚ ਗਏ, ਪਹੁੰਚ ਗਏ ਜੀ।
ਹੈਲਮਟ ਲੈ ਕੇ ਪਹੁੰਚੋ ਖਾਸ ਤੌਰ ਤੇ ਕਾਰ ਨਾਲ।
ਹਾਂ ਹਾਂਜੀ, ਹੈਲਮਟ ਬਸ, ਬਾਕੀ ਬੁਲਟ ਪ੍ਰੂਫ ਹੈਲਮਟ ਆ ਜੀ, ਧੂੰਆਂ ਤਾਂ ਬੜਾ ਹੁੰਦਾ, ਫਿਰ ਏਦਾਂ ਕਰ ਲਈਦਾ ਜੀ।
ਯਾਰ ਬਾਈ, ਬਹੁਤ ਵੱਡੀ ਗੱਲ ਆ, ਲੋਕ ਆ ਹੀ ਨਹੀਂ ਰਹੇ ਅੱਗੇ, ਤੁਸੀਂ ਪਹੁੰਚੇ ਹੋ, ਇੰਨੀ ਬਹੁਤ ਵੱਡੀ ਗੱਲ ਆ।
ਹਾਂਜੀ
ਥੋੜੀ ਹੱਲਾਸ਼ੇਰੀ ਬਹੁਤ ਆ।
ਹਾਂਜੀ ਹਾਂਜੀ
ਤਾਂ ਦੇਖ ਰਹੇ ਹੋ ਬਾਈ, ਪ੍ਰੋਡਿਊਸਰ ਆ ਬਾਈ ਪਹੁੰਚਿਆ, ਕਿਉਂਕਿ ਯਾਰ ਕਦੋਂ ਬੰਦਾ ਚਿਹਰਾ ਥੋੜਾ ਮਸ਼ਹੂਰ ਹੁੰਦਾ ਨਾ, ਔਖਾ ਬਹੁਤ ਹੋ ਜਾਂਦਾ।
ਹਾਂਜੀ ਹਾਂ।
ਹੈਲਮਟ ਵੀ ਬਾਈ ਲੈ ਕੇ ਪਹੁੰਚਿਆ, ਕਹਿੰਦਾ ਅੱਗੇ ਚੱਲਣਾ ਪੂਰਾ, ਪਿੱਛੇ ਨਹੀਂ ਹਟਣਾ।
ਮੈਂ ਖੜੇ ਜਮਾ ਅੱਗੇ ਆਪਾਂ।
ਬਾਈ ਪੂਰੀ ਟੀਮ ਲੈ ਕੇ ਪਹੁੰਚਿਆ ਬਾਈ ਆਪਦੀ, ਤੁਸੀਂ ਦੇਖ ਰਹੇ ਹੋ ਆਲੇ ਦੁਆਲੇ।
ਹਾਂਜੀ ਹਾਂਜੀ, ਸਾਰੇ ਆਏ ਨੇ ਸਾਡੇ ਨਾਲ 11 12 ਬੰਦੇ ਆ।
ਪੂਰੀ ਟੀਮ ਆਈ ਆ ਬਾਈ, ਪੂਰੀ ਟੀਮ ਆਈ ਹੈਗੀ।
ਅੱਛਾ ਬਾਈ, ਹਾਂ ਹਾਂ, ਕਿਆ ਬਾਤ ਆ ਬਾਈ।
ਅੱਜ ਇਹ ਦਿਨ ਕਾਲ ਦਿੱਤੀ ਗਈ ਸੀ, ਅੱਜ ਇਹ ਦਿਨ ਹੀ ਬੰਦਿਆਂ ਦੀ ਲੋੜ ਆਈ ਬਾਈ। ਜਿਹੜੇ ਫੇਸਬੁੱਕ ਵਾਲੇ ਨੇ, ਵੱਡੇ ਵਿਦਵਾਨ ਨੇ, ਉਹ ਤੁਹਾਨੂੰ ਪਤਾ ਹੀ ਹੈ, ਪਹਿਲੀ ਵੀਡੀਓ ਬਣਾ ਕੇ ਬਾਗੇ।
ਹਾਂ,
ਅੱਜ ਇਹ ਦਿਨ ਜ਼ਰੂਰਤ ਸੀ ਵੀ ਅੱਜ ਖੜਨਾ ਸੀਗਾ।
ਬਾਗੇ ਪਹਿਲੀ ਅੱਜ ਜ਼ਰੂਰਤ ਆ ਜ਼ਿਆਦੇ।
ਅੱਜ ਇਹ ਦਿਨ Producer dxx ਦੀ ਟੀਮ ਖੜੀ ਆ ਬਾਈ।
21 ਤਰੀਕ 11
ਕਿਆ ਬਾਤ ਆ ਬਾਈ।
ਦੀ ਟੀਮ ਖੜੀ ਆ।
ਵਜੇ ਖਨੌਰੀ ਬਾਰਡਰ ਤੇ ਖੜੇ ਆ।
ਬਾਈ 11 ਵਜੇ ਪ੍ਰੋਡਿਊਸਰ ਪੱਕਾ ਬਾਈ ਪਹੁੰਚ ਗਿਆ। ਇਹ ਬਾਈ ਇਕੱਲੇ ਵੀਡੀਓ ਵਾਲੇ ਨਹੀਂ ਹੈਗੇ, ਬਾਈ ਕਹਿੰਦਾ ਇੱਥੇ ਵੀ ਅੱਗੇ ਹੋਣਾ, ਕਿਸਾਨਾਂ ਦੇ ਪੁੱਤਾਂ, ਕਿਸਾਨੀ ਮੋਰਚੇ 'ਚ ਵੀ ਬਾਈ ਅੱਗੇ ਨੇ। ਬਾਈ ਕੋਈ ਸੰਦੇਸ਼ ਕੋਈ ਪੰਜਾਬੀਆਂ ਵਾਸਤੇ ਕੋਈ?
ਸੰਦੇਸ਼ ਇਹੀ ਹੈ ਕਿ ਬਾਈ ਮੰਨ ਕੇ ਉਹੀ ਵੀਡੀਓ ਤੇ ਫੇਸਬੁੱਕ ਤੇ ਖੜੇ ਕਰੀ ਜਾਂਦੇ ਸੀ, ਐਂ ਕਰਤਾ ਐਂ ਕਰਤਾ, ਪਹਿਲਾਂ ਤਾਂ ਐਂ ਕਰੀ ਜਾਣਗੇ, ਬਾਅਦ ਚ ਲੁਕੀ ਜਾਣਗੇ।
ਹਾਂ,
ਅੱਜ 11, ਅੱਜ 21 ਤਰੀਕ ਨੂੰ ਬੁਲਾਇਆ ਸੀ, ਅੱਜ ਆਏ ਨਹੀਂ ਹੈਗੇ ਬੰਦੇ।
ਪ੍ਰੋਡਿਊਸਰ ਟਾਈਮ ਦਿਖਾ ਦੇ ਇੱਕ ਵਾਰੀ ਬਾਈ, 11 ਦੇਖ
ਆਹ ਟਾਈਮ ਦੇਖ ਲੈ, 11:07 ਹੋ ਗਏ।
ਬਾਈ, ਉੱਪਰ ਹੋ ਗਿਆ ਟਾਈਮ ਹੈ ਨਾ।
ਹਾਂ ਜੀ, ਉੱਪਰ ਹੋ ਗਿਆ ਤੇ ਸ਼ੰਭੂ ਬਾਰਡਰ ਤੇ ਹੁਣ ਕਾਲ ਚੱਲ ਰਹੀ ਹੈ ਬਾਈਆਂ ਦੀ, ਜਦੋਂ ਇਹਨਾਂ ਨੇ ਦੇ ਦਿੱਤਾ ਅੱਗੇ ਨੂੰ ਵਧਾਂਗੇ ਫਿਰ।
ਕਿਆ ਬਾਤ ਆ ਬਾਈ, ਇੱਧਰ ਤੁਸੀਂ ਦੇਖ ਰਹੇ ਹੋ ਕਿ ਬਾਈ ਬਿਲਕੁਲ ਅੱਗੇ ਨੇ, ਤਾਂ ਮਾਹੌਲ ਆ ਕਿਹੜਾ ਪੂਰਾ ਓਕੇ ਰਿਪੋਰਟ ਬਣਿਆ ਹੋਇਆ ਬਾਈ।
ਤਾਂ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਅਗਰ ਇਹ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਅਗਰ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਰੱਬ ਰਾਖਾ।